ਤਾਂ ਆਏ ਦਿਨ ਜਿਹੜੇ ਅਵਾਰਾ ਪਸ਼ੂ ਹੈ, ਬੜੇ ਲੋਕਾਂ ਨੇ ਆਵਾਜ਼ਾਂ ਉਠਾਈਆਂ ਕਿ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਗ੍ਰਸਤ ਹੁੰਦੇ ਪਏ ਆ। ਸੋ ਇਸ ਟਾਈਮ ਅਸੀਂ ਖੜੇ ਹਾਂ ਬਜਾਜ
ਆਦਰਸ਼ ਸਿਨੇਮਾ ਦਾ, ਜਸਵੰਤ ਸਿਨੇਮਾ ਦੇ ਸਾਹਮਣੇ ਤੇ ਪੀਜ਼ਾ ਹੱਟ ਦੇ ਸਾਹਮਣੇ ਖੜੇ।
ਠੀਕ ਹੈ, ਤੇ ਇਹ ਕਿਵੇਂ ਹੋਇਆ, ਦੱਸੋਗੇ ਜੀ ਮਾੜਾ ਜਿਹਾ?
ਇਹ ਇਹਨਾਂ ਵਿੱਚ ਵੱਜਿਆ ਆਪਣੇ ਵੀ ਢੱਠਾ ਕੇ ਵੱਜਿਆ ਸਾਹਮਣੇ।
ਠੀਕ ਹੈ।
ਹਾਂ, ਵੀ ਢੱਠਿਆਂ ਕੋਈ ਆਪਾਂ ਨਗਰ ਕੌਂਸਲ ਦੀ ਗਲਤੀ ਮੰਨਦੇ ਹਾਂ ਸਭ ਤੋਂ ਜ਼ਿਆਦਾ।
ਠੀਕ ਹੈ।
ਵੀ ਨਗਰ ਕੌਂਸਲ ਦੀ ਗਲਤੀ ਹੈ ਜਿਹੜਾ ਕੁਝ ਹੋਏਗਾ ਇਹ ਹੈ।
ਸੋ ਇਹ ਕਿਵੇਂ?
ਵੀ ਨਗਰ ਕੌਂਸਲ ਕਹਿ ਰਿਹਾ ਵੀ ਆਪਣੇ ਪ੍ਰਧਾਨ ਜੀ ਬਿੱਟੂ ਜੀ ਨੇ ਵੀ ਪਰਸੋਂ ਪਾਈ ਸੀ ਖਬਰ ਵੀ ਅਸੀਂ ਵੀ ਢੱਠੇ ਬਥੇਰੇ ਚੁਕਾਏ ਆ।
ਬਥੇਰੇ ਚੁਕਾਏ ਆ, ਸਹੀ ਗੱਲ ਹੈ।
ਬਥੇਰੇ ਚੁਕਾਤੇ, ਉਹ ਕਹਿੰਦੇ ਵੀ ਚੁਕਾਏ ਆ। ਉਹਨਾਂ ਨੇ ਕਿਹਾ ਚੁਕਾਏ ਆ।
ਚੁਕਾਏ ਆ। ਚੁਕਾਏ ਆ।
ਵੀ ਚੱਕੇ ਹੋਣ, ਚੱਕੇ ਹੋਣ ਤਾਂ ਪਤਾ ਲੱਗੇ ਵੀ ਸੜਕਾਂ ਤੇ।
ਪਰ ਇਹ ਅੱਜ ਕੱਲ੍ਹ ਇਸ ਤਰ੍ਹਾਂ ਨਾ ਹੁੰਦਾ ਜੇ ਚੱਕੇ ਹੁੰਦੇ ਤਾਂ।
ਹਾਂ, ਵੀ ਸੜਕਾਂ ਤੇ ਨਾ ਹੁੰਦਾ, ਹਾਂ, ਵੀ ਸੜਕਾਂ ਤੇ ਨਾ ਹੁੰਦਾ ਜਾਂ ਕੋਈ ਚੱਕੇ ਹੋਣ।
ਠੀਕ ਹੈ, ਠੀਕ ਹੈ। ਤੇ ਜਿਹੜੇ ਵਿੱਚ ਬੰਦੇ ਸੀ ਉਹ ਕਿਵੇਂ?
ਉਹ ਤਾਂ ਹੁਣ ਪਤਾ ਲੱਗੂਗਾ ਜਾ ਕੇ, ਹਸਪੀਟਲ ਲੈ ਕੇ ਗਏ ਉਹਨਾਂ ਨੂੰ।
ਠੀਕ ਹੈ, ਲੇਡੀ ਸੀ ਕਿ ਜੈਂਟਸ ਸੀ?
ਜੈਂਟ ਸੀਗੇ।
ਜੈਂਟਸ ਸੀਗੇ।
ਹਾਂ, ਸਰਦਾਰ ਸੀ ਆਪਣੇ।
ਠੀਕ ਹੈ।
ਵੀ ਉਮਰ ਕਾਫੀ ਸੀ ਉਹਨਾਂ ਦੀ, ਦਾੜੀ।
ਕੁਛ ਠੀਕ ਹੈ ਹਾਲਤ ਹੱਦ ਤੱਕ?
ਹਾਲ ਤਾਂ ਜਾ ਕੇ ਹਸਪਤਾਲ ਪਤਾ ਲੱਗੂਗੀ ਉਹਨਾਂ ਦੀ ਹਾਲਤ ਕੀ ਹੈਗੀ।
ਠੀਕ ਹੈ। ਸੋ ਦੇਖੋ ਜੀ, ਜਿਹੜਾ ਇਹ ਅੱਜ ਕੱਲ੍ਹ ਹੋਇਆ, ਨੰਬਰ ਦੇਖ ਲਓ ਗੱਡੀ ਦਾ, PB 53 8699।
ਹਾਂਜੀ।
ਸੋ ਇਹ ਗੱਡੀ ਦਾ ਨੰਬਰ ਹੈ। ਸੋ ਜਿਹੜਾ ਅਵਾਰਾ ਪਸ਼ੂਆਂ ਦੇ ਨਾਲ ਬਹੁਤ ਭਿਆਨਕ ਐਕਸੀਡੈਂਟ ਹੋਇਆ ਮਲੋਟ ਦੇ ਵਿੱਚ। ਸੋ ਬੰਦੇ ਬਚਾ ਰਹਿ ਗਏ ਆ। ਬਾਕੀ ਸਾਡੇ ਨਾਲ ਮੌਕੇ ਤੇ ਸਮਾਜ ਸੇਵੀ ਸਾਡੇ, ਸਤਿ ਸ੍ਰੀ ਅਕਾਲ ਜੀ, ਅਸ਼ਵਨੀ ਖੇੜਾ ਜੀ ਪਹੁੰਚੇ ਨੇ।
ਸਤਿ ਸ਼੍ਰੀ ਅਕਾਲ ਮੱਕੜ ਸਾਹਿਬ, ਹੋਰ ਠੀਕ ਹੋ? ਸਭ ਵਧੀਆ।
ਹਾਂਜੀ ਹਾਂਜੀ। ਇਹ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਜੀ ਮਲੋਟ ਦੇ ਵਿੱਚ?
ਦੇਖੋ ਜੀ, ਇਹ ਆਪਣਾ ਹੀ ਹੈ ਸਾਰਿਆਂ ਦਾ ਕਸੂਰ, ਜਿਹੜਾ ਸ਼ਹਿਰ ਦੇ ਵਿੱਚ ਆਪਾਂ ਰਹਿੰਦੇ ਆ, ਇਹ ਆਪਾਂ ਵੀ ਦੋਸ਼ੀ ਆ ਖੁਦ।
ਜੀ। ਠੀਕ ਹੈ ਜੀ।
ਸ਼ਹਿਰ ਦੇ ਵਿੱਚ ਚਾਹੇ ਮੈਂ ਕੌਂਸਲਰ ਹੋਵੇ, ਚਾਹੇ ਕੋਈ ਆਮ ਆਦਮੀ ਹੈ, ਜ਼ਿੰਮੇਵਾਰੀ ਆਪਣੀ ਬਣਦੀ ਹੈ ਸ਼ਹਿਰ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਜੇ ਕੋਈ ਆਵਾਜ਼ ਨਹੀਂ ਉਠਾਉਂਦੇ ਆਪਾਂ, ਕੋਈ ਗੱਲ ਨਹੀਂ ਕਰਦੇ ਆਪਾਂ, ਤੇ ਉਹਨਾਂ ਕੋਈ ਮਸਲਾ ਹੱਲ ਨਹੀਂ ਹੁੰਦਾ ਚੰਗੀ ਤਰ੍ਹਾਂ।
ਠੀਕ ਹੈ। ਨਹੀਂ ਹੁੰਦਾ, ਸਹੀ ਗੱਲ। ਇਹ ਸਾਰਿਆਂ ਨੂੰ ਏਕਾ ਰੱਖਣਾ ਪੈਣਾ ਹੈ।
ਕਹਿਣਾ ਸੌਖਾ ਹੈ, ਪਰ ਇਹਨਾਂ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰਿਆਂ ਨੂੰ ਇਸ ਮੁੱਦੇ ਤੇ ਇੱਕ ਹੋ ਕੇ ਇੱਕ ਰਾਇ ਲੈ ਕੇ ਇਹ ਡਿਸਾਈਡ ਕਰਨ ਵੀ ਆਪਾਂ ਕੰਮ ਇਹ ਕਰਨਾ ਹੈ ਹੁਣ ਸੇਵਾ ਦਾ।
ਠੀਕ ਹੈ, ਇਹ ਕੰਮ ਕਰਨਾ, ਸਹੀ ਗੱਲ ਹੈ ਜੀ।
ਹੁਣ ਜਿਊਰੀ ਬਾਬਾ ਜੀ ਵਿਚਾਰੇ ਕਿੰਨੀ ਸੇਵਾ ਕਰੀ ਜਾਂਦੇ ਆ ਸ਼ਹਿਰ ਦੇ ਵਿੱਚ, ਉਹਨਾਂ ਦੀ ਕੋਈ ਸੇਵਾ ਮੈਂ ਕਹਿੰਦਾ ਕੋਈ ਵੀ ਲਾ ਲਓ, ਭਾਵੇਂ ਗਾਵਾਂ ਤੇ ਭਾਵੇਂ ਡੱਠੇ, ਵਿਚਾਰੇ ਕਿੰਨਾ ਸੰਭਾਲੀ ਜਾਂਦੇ ਆ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਤੇ ਇਹ ਬਾਕੀ ਲੋਕਾਂ ਦਾ ਵੀ ਫਰਜ਼ ਬਣਦਾ ਨਾ, ਨਗਰ ਕੌਂਸਲ ਦਾ ਵੀ ਫਰਜ਼ ਬਣਦਾ, ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਉਹਦਾ ਫਰਜ਼ ਵੀ ਹੈ।
ਜੀ ਜੀ, ਸਹੀ ਹੈ। ਸਾਰਿਆਂ ਦਾ ਸਮਾਜ ਸੇਵੀਆਂ ਦਾ।
ਮੈਂ ਪੋਲੀਟੀਕਲ ਪਾਰਟੀ ਸਾਰੇ ਕਹਿੰਦਾ, ਕਾਂਗਰਸ, ਅਕਾਲੀ, ਜੋ ਵੀ ਆਮ ਆਦਮੀ, ਮੈਂ ਨਹੀਂ ਕਹਿੰਦਾ। ਇਹ ਆਪਾਂ ਨੂੰ ਇੱਕ ਰਾਇ ਲੈਣੀ ਚਾਹੀਦੀ ਸਾਰਿਆਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਗੱਲ ਕਰਕੇ, ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਇੱਕ ਜਗ੍ਹਾ ਪ੍ਰੋਵਾਈਡ ਕਰਵਾਈਏ ਮਲੋਟ ਦੇ ਵਿੱਚ, ਆ ਜਿਹੜੇ ਇੰਨੇ ਹਾਦਸੇ ਹੋ ਰਹੇ ਆ ਮਲੋਟ ਦੇ ਵਿੱਚ।
ਹੂੰ ਹੂੰ ਜੀ, ਬਿਲਕੁਲ ਜੀ, ਬਿਲਕੁਲ। ਆਏ ਦਿਨ ਕੋਈ ਨਾ ਕੋਈ।
ਅਗਾਂਹ ਜਿਹੜਾ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਇਹ, ਤੇ ਆਉਣ ਵਾਲਾ ਸਮਾਂ ਜਿਹੜਾ ਇਸ ਤੋਂ ਵੀ ਜ਼ਿਆਦਾ ਹੋਊਗਾ।
ਠੀਕ ਹੈ,
ਜਿਹੜੀ ਆ ਅਗਾਂਹ ਧੁੰਦ ਪੈ ਰਹੀ ਹੈ, ਮਿਸਟ ਇੰਨੀ ਪੈਣੀ, ਫੋਗ ਇੰਨੀ ਪਊਗੀ, ਜ਼ਿਆਦਾ ਐਕਸੀਡੈਂਟ ਹੋਣਗੇ। ਇਹਦੇ ਕੰਨੀ ਮੈਂ ਕਹਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇੱਕ ਸਾਰਿਆਂ ਨੂੰ ਰਿਕੁਐਸਟ ਕਰਦਾ, ਇੱਕ ਸਾਰੀਆਂ ਪੋਲੀਟੀਕਲ ਪਾਰਟੀਆਂ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ, ਚਾਹੇ ਬੀਜੇਪੀ ਹੈ, ਇਹਦਾ ਕੋਈ ਸੋਲੂਸ਼ਨ ਕੱਢੀਏ, ਆਪਾਂ ਰਲ ਮਿਲ ਕੇ ਬੈਠੀਏ ਤੇ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਈਏ ਵੀ ਸ਼ਹਿਰ 'ਚ ਇਹੋ ਜਿਹੀ ਕੋਈ ਜਗ੍ਹਾ ਪ੍ਰੋਵਾਈਡ ਹੋ ਜੇ ਜਿੱਥੇ ਪਸ਼ੂ ਰੱਖੇ ਜਾਣ, ਤਾਂ ਜੋ ਲੋਕਾਂ ਦੀ ਜਾਨ ਬਚ ਜੇ।
ਠੀਕ ਹੈ। ਬਿਲਕੁਲ ਜੀ।
ਆ ਦੇਖੋ, ਵਿਚਾਰਾ ਬਜ਼ੁਰਗ ਸੀਗਾ।
ਬਚ ਜਾਵੇ। ਬਜ਼ੁਰਗ ਸੀ।
ਜਿਹਦੀ ਅੱਖ ਨਿਕਲ ਗਈ ਅੱਜ।
ਅੱਛਾ ਜੀ।
ਅੱਖ ਵੀ ਨਿਕਲ ਗਈ ਹੈ। ਅਸੀਂ ਸੈਰ ਕਰਦੇ ਆ ਰਹੇ ਸੀ, ਮੈਂ ਤੇ ਗਰੋਵਰ ਸਾਹਿਬ ਨਾਲ, ਉਧਰੋਂ ਸੰਦੀਪ ਜਿਊਰੀ ਬਾਬਾ ਜੀ ਵੀ ਮਿਲੇ ਆ ਕੁਦਰਤੀ, ਉਹ ਵੀ ਉਧਰੋਂ ਆ ਰਹੇ ਆ।
ਉਹ ਵੀ ਉੱਧਰੋਂ ਆ ਰਹੇ ਸੀ।
ਕੁਦਰਤ ਵੱਲੋਂ ਵੇਖ ਲਓ।
ਅਸੀਂ ਵੀ ਆ ਰਹੇ ਸੀਗੇ ਖਾਣਾ ਖਾ ਕੇ ਤੇ ਅਸੀਂ ਵੇਖਿਆ।
ਉਹ ਤਾਂ ਵਿਚਾਰੇ ਕਹਿ ਕੇ ਗਏ, ਉਹ ਤਾਂ ਪਹਿਲਾਂ ਹੀ ਸੇਵਾ ਕਰੀ ਜਾਂਦੇ ਆ।
ਜੀ ਜੀ ਜੀ
ਇਹ ਹੁਣ ਇਹ ਆਪਣਾ ਇਹਦੀ ਡੀਸੀ ਸਾਹਿਬ ਦੇ ਮੀਟਿੰਗ ਆਪਾਂ ਰਲ ਕੇ ਰੱਖ ਲਈਏ। ਮੈਂ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ, ਸ਼ਹਿਰ ਦੀਆਂ ਜਿੰਨੀਆਂ ਵੀ ਸੰਸਥਾਵਾਂ ਹੈ, ਐਨਜੀਓ ਹੈ, ਇੰਸਟੀਟਿਊਸ਼ਨ ਜੋ ਵੀ ਹੈਗੀਆਂ, ਮੈਂ ਸਾਰਿਆਂ ਨੂੰ ਮਿਲ ਕੇ, ਮੱਕੜ ਸਾਹਿਬ ਤੁਸੀਂ ਵੀ ਕਰਦੇ ਪਏ ਹੋ ਸੇਵਾ, ਸਾਰੇ ਆ ਭਰਾ ਮੇਰੇ ਆ, ਰਲ ਮਿਲ ਕੇ ਸੇਵਾ ਕਰੀਏ ਤੇ ਉਪਰਾਲਾ ਕਰੀਏ ਤੇ ਜਿਹੜੇ ਆ ਨੁਕਸਾਨ ਨਾ ਹੋਣ ਲੋਕਾਂ ਦੇ।
ਜੀ। ਜੀ ਬਿਲਕੁਲ, ਖੇੜਾ ਸਾਹਿਬ ਦਾ ਕਹਿਣਾ ਹੈ ਕਿ ਜਿੰਨੇ ਵੀ ਸਾਡੇ ਸਮਾਜ ਸੇਵੀ ਆ, ਸਾਡੇ ਪੋਲੀਟੀਕਲ ਪਾਰਟੀਆਂ ਕੋਈ ਵੀ ਹੈ, ਆਏ ਦਿਨ ਮਲੋਟ ਦੇ ਵਿੱਚ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਰਹਿੰਦੇ ਆ। ਇਹਨਾਂ ਨੂੰ ਰੋਕਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ ਤੇ ਜਿਹੜੇ ਆਏ ਦਿਨ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਆ। ਸੋ ਦੱਸਿਆ ਜਾ ਰਿਹਾ ਕਿ ਰਸਤੇ ਦੇ ਵਿੱਚ ਜਾ ਰਹੇ ਸੀ ਤੇ ਇੱਕ ਢੱਠੇ ਨੇ ਆ ਕੇ ਇਸ ਤਰ੍ਹਾਂ ਦਾ ਭਿਆਨਕ ਐਕਸੀਡੈਂਟ ਕੀਤਾ। ਸੋ ਨੰਬਰ ਹੈ ਜਿਹੜਾ PB 53D 8699। ਤੇ ਸੋ ਹਸਪਤਾਲ ਪਹੁੰਚਾਤਾ ਉਹਨਾਂ ਨੂੰ, ਫਿਰ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ। ਸੋ ਬਜ਼ੁਰਗ ਸੀਗੇ, ਉਹਨਾਂ ਦੀ ਅੱਖ ਜਿਹੜੀ ਨਿਕਲ ਗਈ ਹੈ। ਸੋ ਜਿੰਨੇ ਵੀ ਮਲੋਟ ਵਾਸੀਆਂ ਨੂੰ ਬੇਨਤੀ ਹੈ, ਸਾਨੂੰ ਇਕੱਠੇ ਹੋ ਕੇ ਇਹਨਾਂ ਦਾ ਕੁਝ ਨਾ ਕੁਝ ਹੱਲ ਕਰਨਾ ਪਊਗਾ। ਸੋ ਦੋਸਤੋ, ਧਿਆਨ ਨਾਲ ਚਲਾਇਆ ਕਰੋ ਕਿਉਂਕਿ ਅੱਜ